ਤਪੇ ਦੀ ਸੰਗਤ ਬੈਠੀ ਹੈ। ਜਦੋਂ ਦਾਸ ਇੱਥੇ ਪਹੁੰਚਿਆ ਸੀ, ਬਾਬੇ ਗੁਰਦਿੱਤੇ ਦੇ ਲਾਗੇ ਕੁਸ਼ਤੀਆਂ ਹੋਈਆਂ ਸੀ। ਦਾਸ ਨੇ ਦੋ ਕੁਸ਼ਤੀਆਂ ਜਿੱਤੀਆਂ ਸੀ। ਮੈਨੂੰ ਉਸ ਸਮੇਂ ਦਾ ਕੱਛਾ ਆ ਹੁਣੇ ਦਿਖਾਇਆ ਸੰਗਤਾਂ ਨੇ ਆ ਕੇ। ਤੇ ਉਦੋਂ ਤਾਂ ਉਂਗਲਾਂ ਪਾ ਪਾ ਦਾਸ ਚੜ੍ਹਾਉਂਦਾ ਹੁੰਦਾ ਸੀ ਕੱਛਾ। ਅੱਜ ਉਸ ਕੱਛੇ ਵਿੱਚ ਦੋਏ ਲੱਤਾਂ ਪੈ ਗਈਆਂ ਮੇਰੀਆਂ। ਔਰ ਪਾ ਕੇ ਦੇਖਿਆ ਤੇ ਹੁਣ ਉਸ ਕੱਛੇ ਵਿੱਚ ਦੋਏ ਲੱਤਾਂ ਪੈ ਗਈਆਂ। ਤਨ ਹੈ ਨਗਰ, ਖਬਰ ਨਹੀਂ ਕਿਵੇਂ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਇਹ ਕੱਛਾ ਕਿਵੇਂ ਸਾਂਭ ਕੇ ਰੱਖਿਆ ਇਹਨਾਂ ਨੇ। ਹੈਰਾਨ ਦੀ ਗੱਲ ਹੈ, ਆ ਸਾਡੇ ਸਿੰਘ ਅਜੇ ਵੀ ਕਿਤੇ ਦਿਖਾਇਆ ਉਹਨਾਂ ਬਾਬਾ ਜੀ ਨੂੰ ਤੇ ਮਨ ਖਰਾਬ ਹੁੰਦਾ ਹੈ। ਕੋਈ ਖਰਾਬ ਵਾਲੀ ਗੱਲ ਨਹੀਂ ਗੁਰੂ ਰੂਪ ਸਾਧ ਸੰਗਤ ਜੀ, ਮੈਂ ਤਾਂ ਇਹੀ ਹੈਰਾਨ ਹਾਂ ਵੀ ਇਹ ਸਾਂਭੀ ਕਿਵੇਂ ਬੈਠੇ ਰਹੇ ਐਡੇ ਐਡੇ 5 ਕਰੋੜ। ਇਹ ਉਸ ਵਕਤ ਦਾ ਲਿਬੜਿਆ ਤਿਬੜਿਆ ਕੱਛਾ ਕਿਵੇਂ ਸੰਭਾਲ ਕੇ ਰੱਖਿਆ ਇਹਨਾਂ ਨੇ, ਮੈਂ ਹੈਰਾਨ ਹਾਂ ਜੀ। ਪਿਆਰੀ ਸਾਧ ਸੰਗਤ ਜੀ, 42 ਕੁਸ਼ਤੀਆਂ ਲੜੀਆਂ ਦਾਸ ਨੇ, ਕਿਸੇ ਵਿੱਚ ਵੀ ਹਾਰ ਨਹੀਂ ਆਈ। ਮਹਾਂਪੁਰਖਾਂ ਨੇ ਰਮਜ਼ ਮਾਰੀ, ਕਹਿੰਦਾ ਇੱਕ ਪਹਿਲਵਾਨ ਨੂੰ ਢਾਹ ਲੈ, ਕੀ ਲੈਣਾ ਹੈਗਾ।